ਦੋਸਤੋ, ਜਿਵੇਂ ਕਿ ਤੁਹਾਨੂੰ ਦੱਸ ਦਈਏ, ਪਿਛਲੇ ਲੰਬੇ ਸਮੇਂ ਤੋਂ ਗੰਧਰਵ ਦੇ ਉੱਤੇ ਠੇਕਾ ਹੈ ਔਰ ਸ਼ਿਵ ਸੈਨਾ ਵੱਲੋਂ ਲੋਕਾਂ ਵੱਲੋਂ ਵੀ ਬੜੀ ਦੇਰ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਠੇਕਾ ਚੁਕਾਇਆ ਜਾਏ, ਲੇਕਿਨ ਕਿਸੇ ਪ੍ਰਕਾਰ ਦਾ ਵੀ ਉੱਥੋਂ ਠੇਕਾ ਨਹੀਂ ਚੁਕਾਇਆ ਗਿਆ। ਇਸ ਸੰਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਸ਼ਿਵ ਸੈਨਾ ਵੱਲੋਂ ਇੱਕ ਬੈਠਕ ਵੀ ਕੀਤੀ ਗਈ ਹੈ, ਜਿਸ ਵਿੱਚ ਸਾਰੇ ਹਿੰਦੂ ਲੀਡਰਾਂ ਨੇ ਆ ਕੇ ਹਿੱਸਾ ਲਿਆ ਸੀ। ਅੱਜ ਬਿੰਨੀ ਵਰਮਾ ਜੀ ਸਾਡੇ ਮੌਜੂਦ ਹੈ, ਗੱਲਬਾਤ ਕਰਨੇ ਔਰ ਜਾਣਨ ਦੀ ਕੋਸ਼ਿਸ਼ ਕਰਦੇ ਕੀ ਮਾਮਲਾ ਹੈ। ਸਰ, ਨਮਸਕਾਰ।
ਸਭ ਤੋਂ ਪਹਿਲੇ ਜੀ ਜੈ ਸ਼੍ਰੀ ਰਾਮ, ਸਨਾਤਨ ਧਰਮ ਕੀ ਜੈ।
ਸਰ, ਗੱਲ ਕੀਤੀ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ, ਪ੍ਰਸ਼ਾਸਨ ਨੂੰ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਠੇਕਾ ਹੈਗਾ ਗਲਤ ਹੈਗਾ, ਮੰਦਿਰ ਦੇ ਸਾਹਮਣੇ ਹੈਗਾ, ਤੇ ਕਿਉਂ ਨਹੀਂ ਇਹਦੇ ਵਾਸਤੇ ਕਿਹਾ ਧਿਆਨ ਜਾਂਦਾ ਪਿਆ?
ਤੁਹਾਡੀ ਗੱਲ ਬਿਲਕੁਲ ਰਾਈਟ ਹੈ ਜੀ। ਕਾਫੀ ਲੰਬੇ ਸਮੇਂ ਤੋਂ ਇਸ ਬਾਰੇ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਪਰ ਸਾਰੇ ਭਰਾਵਾਂ ਨਾਲ ਅਸੀਂ ਮੀਟਿੰਗ ਕੀਤੀ ਸੀ, ਸਨਾਤਨ ਹਿੱਤ ਸੰਘਰਸ਼ ਕਮੇਟੀ, ਔਰ ਨਰੋਤਮ ਨਾਥ ਜੀ ਨੂੰ ਅਸੀਂ ਉਹਦਾ ਜਿਹੜਾ ਪ੍ਰਧਾਨ ਨਿਯੁਕਤ ਕੀਤਾ, ਰਵੀ ਸ਼ਰਮਾ ਜੀ ਨੂੰ ਚੇਅਰਮੈਨ ਨਿਯੁਕਤ ਕੀਤਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਦੱਸ ਦੇਵਾਂ, ਮੈਨੂੰ ਨਹੀਂ ਪਤਾ ਕਿ ਪਹਿਲ ਦੇ ਆਧਾਰ ਤੇ ਪਹਿਲੇ ਕਿੰਨਾ ਕੁ ਲੰਬਾ ਪ੍ਰੋਟੈਸਟ ਚੱਲਿਆ ਜਾਂ ਨਹੀਂ ਚੱਲਿਆ, ਪਰ ਮੈਨੂੰ ਯਕੀਨ ਹੈ ਕਿ ਮੇਰੇ ਜਿੰਨੇ ਵੀ ਭਰਾ ਹੈ, ਇਸ ਵਾਰੀ ਪੂਰਨ ਤੌਰ ਤੇ ਉਹਨੂੰ ਠੇਕੇ ਨੂੰ ਬੰਦ ਵੀ ਕਰਾਵਾਂਗੇ। ਔਰ ਇੱਕ ਗੱਲ ਹੋਰ ਕਿ ਜਿਹੜੇ ਲੋਕਾਂ ਨੇ ਤੇ ਹਾਤੇ ਖੋਲੇ ਗਏ ਆ ਮੰਦਰ ਦੇ ਸਾਹਮਣੇ, ਉਹਨਾਂ ਦੇ ਹਾਤੇ ਵੀ ਬੰਦ ਕਰਾਵਾਂਗੇ। ਸਾਡੀ ਉਹਨਾਂ ਨਾਲ ਕੋਈ ਪਰਸਨਲ ਰੰਜਿਸ਼ ਨਹੀਂ, ਕਿਉਂਕਿ ਉਹ ਜਿਹੜਾ ਮਰਜ਼ੀ ਕਾਰੋਬਾਰ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਨਾ ਪਰਚਾ ਕਰਾਉਣ ਦੇ ਹੱਕ ਦੇ ਵਿੱਚ ਆ, ਪਰ ਅਸੀਂ ਇਹ ਚਾਹੁੰਦੇ ਹਾਂ ਸਾਡੇ ਪ੍ਰਭੂ ਸ਼੍ਰੀ ਆਰਾਧਿਆ ਜੀ ਸ਼੍ਰੀ ਹਨੂਮਾਨ ਜੀ, ਉਹਨਾਂ ਦਾ ਅਪਮਾਨ ਨਾ ਕੀਤਾ ਜਾਵੇ।
ਗੱਲ ਕੀਤੀ ਹੈ ਤੇ ਕਾਫੀ ਜਗ੍ਹਾ ਤੇ ਉੱਤੇ ਇੱਦਾਂ ਦੇ ਧਾਰਮਿਕ ਸਥਾਨਾਂ ਦੇ ਅੱਗੇ ਤੇ ਠੇਕੇ ਹੈਗੇ ਆ, ਲੇਕਿਨ ਪ੍ਰਸ਼ਾਸਨ ਅਗਰ ਚੁੱਪੀ ਬੰਦ ਕਰਕੇ ਬੈਠਾ ਜਾਂਦਾ, ਕਿਉਂ ਭਲਾ?
ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ, ਹਿੰਦੂਆਂ ਦੀ ਭਾਵਨਾ ਨਾਲ ਠੇਸ ਪਹੁੰਚ ਰਹੀ ਹੈ, ਇਹ ਤੇ ਕੰਮ ਪ੍ਰਸ਼ਾਸਨ ਦਾ ਹੈ। ਅਸੀਂ ਕਹਿੰਦੇ ਹਾਂ ਸਾਨੂੰ ਰੌਲਾ ਵੀ ਨਾ ਪਾਉਣ ਦਿੱਤਾ ਜਾਵੇ। ਪ੍ਰਸ਼ਾਸਨ ਖੁਦ ਜਦੋਂ ਲੋਕ ਅਖਬਾਰਾਂ 'ਚ ਆਉਂਦਾ ਜਾਂ ਤੁਹਾਡੇ ਇਲੈਕਟ੍ਰੋਨਿਕ ਦੇ ਵਿੱਚ ਆਉਂਦਾ, ਤੇ ਪ੍ਰਸ਼ਾਸਨ ਨੂੰ ਆਪ ਚਾਹੀਦਾ ਕਿ ਇਹਦੇ ਤੇ ਰੋਕਥਾਮ ਲਗਾਣੀ।
ਦੇਖਣ ਨੂੰ ਮਿਲਦਾ ਕਿ ਜਦੋਂ ਵੀ ਪ੍ਰਸ਼ਾਸਨ ਨੂੰ ਲਿਖਤੀ ਦਿੱਤਾ ਗਿਆ ਸੀ ਸ਼ਿਵ ਸੈਨਾ ਵੱਲੋਂ ਪਹਿਲਾਂ, ਕੁਝ ਦਿਨ ਪਹਿਲਾਂ, ਉੱਥੇ ਇੱਕ ਦੀ ਬਜਾਏ ਠੇਕੇ, ਅਨੇਕਾਂ ਠੇਕੇ ਖੁੱਲ ਗਏ। ਉਹ ਕੀ ਕਾਰਨ ਸੀ?
ਦੇਖੋ, ਕਿਤੇ ਨਾ ਕਿਤੇ ਜਿਹੜਾ ਇਹ ਕੰਮ ਹੋ ਰਿਹਾ ਹੈ, ਇਹ ਪ੍ਰਸ਼ਾਸਨ ਨੂੰ ਵੀ ਪਤਾ ਹੈ ਔਰ ਪ੍ਰਸ਼ਾਸਨ ਇਸ ਗੱਲ ਤੋਂ ਜਾਣੂ ਵੀ ਹੈਗੇ ਆ ਕਿ ਜਿਹੜੇ ਸਾਡੇ ਧਰਮ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਸੁਪਰੀਮ ਕੋਰਟ ਦੀ ਗਾਈਡਲਾਈਨ ਕਹਿੰਦੀ ਹੈ ਕਿ 100 ਮੀਟਰ ਦੀ ਦੂਰੀ ਹੋਣੀ ਚਾਹੀਦੀ ਹੈ ਧਾਰਮਿਕ ਸਥਾਨਾਂ ਦੇ ਉੱਤੇ ਜਾਂ ਸਕੂਲ ਜਾਂ ਕਾਲਜ ਦੇ ਉੱਤੇ, ਪਰ ਜਿਹੜੇ ਠੇਕੇ ਦੇ ਜਿਹੜੇ ਮਾਲਕ ਹੈ, ਇਹਨਾਂ ਤੇ ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਮੈਂ ਗੱਲ ਕਰਾਂਗਾ ਐਕਸਾਈਜ਼ ਡਿਪਾਰਟਮੈਂਟ ਦੀ, ਜਿਹੜਾ ਬਹੁਤ ਜ਼ਿਆਦਾ ਮਿਹਰਬਾਨ ਹੈ, ਉਹਨਾਂ ਨੂੰ ਜਦ ਕਿ ਪੰਜਾਬ ਸਰਕਾਰ ਵੱਲੋਂ ਨਿਯੁਕਤ ਕੀਤਾ ਗਿਆ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਕਿਸੇ ਦੀ ਭਾਵਨਾ ਆਹਤ ਹੋ ਰਹੀ ਹੈ ਜਾਂ ਨਹੀਂ ਹੋ ਰਹੀਆਂ, ਪਰ ਐਕਸਾਈਜ਼ ਡਿਪਾਰਟਮੈਂਟ ਜਿਹੜਾ ਇਹਦੇ ਤੇ ਚੁੱਪੀ ਵਰਤ ਰਿਹਾ ਹੈ, ਉਹ ਚੁੱਪੀ ਨਹੀਂ ਵਰਤਣੀ ਚਾਹੀਦੀ, ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ।
ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਸੀ ਕਿ 19 ਤਰੀਕ ਨੂੰ ਧਰਨਾ ਦਿੱਤਾ ਜਾਵੇਗਾ, ਕਿੱਦਾਂ ਧਰਨਾ ਦਿੱਤਾ ਜਾਵੇਗਾ ਉਹ?
ਦੇਖੋ, ਬੜਾ ਸ਼ਾਂਤੀਪੂਰਵਕ ਜਿਹੜਾ ਧਰਨਾ ਦਿੱਤਾ ਜਾਏਗਾ, ਇਹ ਤੇ ਅਟਲ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਅਸੀਂ ਸਮਾਜ ਦੇ ਵਿੱਚ ਜਵਾਬਦੇਹੀ ਆ। ਲੋਕ ਸਾਨੂੰ ਸਵਾਲ ਕਰਦੇ ਆ ਕਿ ਯਾਰ ਤੁਸੀਂ ਬੋਲੇ ਹੋ ਫੇਸਬੁੱਕ ਤੇ ਜਾਂ ਆਪਣੇ ਚੈਨਲ ਤੇ ਬੋਲੇ ਹੋ, ਉਹਦਾ ਕੀ ਬਣਿਆ? ਅਗਰ ਇਹ ਠੇਕਾ ਬੰਦ ਨਹੀਂ ਹੁੰਦਾ ਤੇ ਜਿਹੜਾ ਧਰਨਾ ਪ੍ਰਦਰਸ਼ਨ ਦੀ ਰੂਪਰੇਖਾ ਹੋਰ ਲੰਬੀ ਚੱਲੇਗੀ, ਚਾਹੇ ਸਾਨੂੰ 2 ਦਿਨ ਬਹਿਣਾ ਪਵੇ, ਚਾਹੇ ਸਾਨੂੰ 3 ਦਿਨ ਬਹਿਣਾ ਪਵੇ, ਜਦ ਤੱਕ ਇਹ ਠੇਕਾ ਨਹੀਂ ਚੁੱਕੇਗਾ ਆਪਾਂ ਸ਼ਾਂਤ ਹੋਣ ਵਾਲੇ ਨਹੀਂ ਹੈਗੇ।
ਦੇਖਣ ਨੂੰ ਮਿਲਦਾ ਕਿ ਜਦੋਂ ਵੀ ਧਰਨਾ ਪ੍ਰਦਰਸ਼ਨ ਸ਼ਿਵ ਸੈਨਾ ਕਰਦੀ ਹੈ ਤਾਂ ਪ੍ਰਸ਼ਾਸਨ ਦਬਾਅ ਬਣਾਉਂਦਾ ਹੈ। ਜੇ ਤੁਹਾਨੂੰ ਦਬਾਅ ਬਣਾਇਆ ਜਾਏਗਾ, ਫਿਰ ਕੀ ਹੋਏਗਾ?
ਵੱਧ ਤੋਂ ਵੱਧ ਪ੍ਰਸ਼ਾਸਨ ਪਰਚਾ ਕਰ ਦੇਗਾ, ਇਸ ਤੋਂ ਵੱਧ ਕੀ ਹੈ? ਪਰ ਅਸੀਂ ਆਪਣੇ ਧਰਮ ਲਈ ਲੜਾਈ ਲੜ ਰਹੇ ਹਾਂ, ਕੋਈ ਆਪਣੇ ਨਿੱਜੀ ਫਾਇਦੇ ਲਈ ਬਿੰਨੀ ਵਰਮਾ ਲੜਾਈ ਨਹੀਂ ਲੜ ਰਿਹਾ, ਨਾ ਕਿ ਮੇਰੇ ਹੋਰ ਭਰਾ ਜਿਹੜੇ ਰਵੀ ਸ਼ਰਮਾ ਜੀ ਹੋ ਜਾਣ ਜਾਂ ਨਰੋਤਮ ਨਾਥ ਜੀ ਹੋ ਜਾਣ, ਹੋਰ ਵੀ ਜਿੰਨੇ ਵੀ ਵੀਰ ਨੇ, ਉਹ ਆਪਣੇ ਨਿੱਜੀ ਫਾਇਦੇ ਲਈ ਲੜਾਈ ਨਹੀਂ ਲੜ ਰਹੇ। ਇਹ ਧਰਮ ਦੀ ਲੜਾਈ ਹੈ ਔਰ ਲੋਕਾਂ ਦੇ ਮਨਾਂ ਦੇ ਵਿੱਚ ਵੀ ਇਹ ਖੁਸ਼ੀ ਹੋਏਗੀ ਕਿ ਅਗਰ ਉੱਥੋਂ ਠੇਕਾ ਚੁਕੋਏਗਾ ਤੇ।
ਹੋਰ ਵੀ ਇੱਕ ਗੱਲ ਕਹੀ ਜਾਂਦੀ ਹੈ ਕਿ ਨੈਸ਼ਨਲ ਹਾਈਵੇ ਦੇ ਉੱਤੇ ਠੇਕੇ ਨਹੀਂ ਹੋਵੇ, ਕਿਉਂਕਿ ਕਿਤੇ ਵੀ ਬਰਸਾਤ ਹੁੰਦੀ ਹੈ ਜਾਂ ਠੰਡਾ ਦਾ ਮੌਸਮ ਹੁੰਦਾ, ਲੋਕੀ ਗੱਡੀ ਲਗਾ ਕੇ ਚਲੇ ਜਾਂਦੇ ਆ, ਲੇਕਿਨ ਨੈਸ਼ਨਲ ਹਾਈਵੇ ਦੇ ਉੱਤੇ ਵੀ ਅਨੇਕਾਂ ਠੇਕੇ ਖੋਲ੍ਹੇ ਗਏ ਆ।
ਮੈਂ ਕਹਿ ਰਿਹਾ ਕਿ ਸੁਪਰੀਮ ਕੋਰਟ ਦੀ ਗਾਈਡਲਾਈਨ ਨੂੰ ਤਾਂ ਮੰਨ ਹੀ ਨਹੀਂ ਰਹੇ। ਜਿਹੜੇ ਸ਼ਰਾਬ ਦੇ ਕਾਰੋਬਾਰ ਕਰ ਰਹੇ ਨੇ, ਉਹ ਤਾਂ ਗਾਈਡਲਾਈਨ ਨੂੰ ਮੰਨ ਹੀ ਨਹੀਂ ਰਹੇ। ਉਹ ਕਹਿ ਰਹੇ ਕਿ ਜਿੱਥੇ ਉਹਨਾਂ ਦਾ ਮਨ ਕਰਦਾ ਉਹ ਠੇਕਾ ਖੋਲ੍ਹ ਲੈਂਦਾ। ਉੱਤੋਂ ਐਕਸਾਈਜ਼ ਡਿਪਾਰਟਮੈਂਟ ਇੰਨਾ ਕੁ ਮਿਹਰਬਾਨ ਹੈ ਕਿ ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ।
ਪਿਛਲੀ ਵਾਰ ਦੇਖਣ ਨੂੰ ਮਿਲਿਆ ਸੀ, ਨਰੋਤਮ ਮਨਹਾਸ ਉਹਨਾਂ ਨੇ ਕਿ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤਾ ਇਸ ਚੀਜ਼ ਨੂੰ ਲੈ ਕੇ, ਲੇਕਿਨ ਉੱਥੇ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਚਲੋ, ਨਰੋਤਮ ਮਨਹਾਸ ਜੀ ਨੇ ਦਿੱਤਾ ਹੈ, ਵਧੀਆ ਗੱਲ ਹੈ ਕਿ ਹਿੰਦੂ ਭਰਾ ਹੈ ਸਾਡੇ, ਆਵਾਜ਼ ਚੱਕਦੇ ਨੇ। ਹੁਣ ਸਾਰੇ ਭਰਾ ਉਹਨਾਂ ਦੇ ਨਾਲ ਹੈ, ਕੋਈ ਇਹ ਨਹੀਂ ਹੈਗਾ ਕਿ ਨਰੋਤਮ ਮਨਹਾਸ ਜੀ ਇਕੱਲੇ ਨੇ, ਸਾਰੇ ਲੀਡਰ ਵੱਖ-ਵੱਖ ਜਥੇਬੰਦੀਆਂ ਦੇ ਉਹਨਾਂ ਦੇ ਨਾਲ ਖਲੋਤੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਦੱਸ ਦਵਾਂ, ਜਿੱਥੇ ਸਾਡੀ ਭਾਵਨਾ ਹਰਟ ਹੋਣਗੀਆਂ, ਜਿੱਥੇ ਸਾਨੂੰ ਲੱਗੇਗਾ ਕਿ ਸਾਡੇ ਪ੍ਰਭੂ ਦਾ ਅਪਮਾਨ ਕੀਤਾ ਜਾ ਰਿਹਾ ਹੈ, ਉਹਨੂੰ ਬਖਸ਼ਾਂਗੇ ਨਹੀਂ।
ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸ਼ਿਵ ਸੈਨਾ ਜਦੋਂ ਵੀ ਮੁੱਦਾ ਚੁੱਕਦੀ ਹੈ, ਆਪਣੇ ਫਾਇਦੇ ਲਈ ਮੁੱਦਾ ਚੁੱਕਦੀ ਹੈ, ਲੋਕਾਂ ਦੀ ਭਲਾਈ ਲਈ ਮੁੱਦਾ ਨਹੀਂ ਚੁੱਕਦੀ।
ਮੈਨੂੰ ਦੱਸੋ ਕਿਹੜਾ ਫਾਇਦਾ ਸਾਡਾ? ਫਾਇਦਾ ਤਾਂ ਦੱਸੋ। ਮੈਂ ਕਹਿ ਰਿਹਾ ਕਿ ਜਿਹੜਾ ਬੰਦਾ ਇਸ ਮੈਟਰ ਦੇ ਉੱਤੇ ਜਾਂ ਵਿਕਿਆ ਜਾਂ ਉਹਨੂੰ ਕਿਸੇ ਨੇ ਖਰੀਦਣ ਦੀ ਕੋਸ਼ਿਸ਼ ਕੀਤੀ, ਤਾਂ ਉਹਦਾ ਨਾਮ ਬਿੰਨੀ ਵਰਮਾ ਸ਼ਰੇਆਮ ਕਹਿ ਰਿਹਾ ਤੁਹਾਡੇ ਮੀਡੀਆ ਦੇ ਸਾਹਮਣੇ ਨੰਗਾ ਕਰਾਂਗਾ।
ਹੁਣ ਅਗਲਾ ਸੰਘਰਸ਼ ਕੀ ਰਹੇਗਾ?
ਸੰਘਰਸ਼ ਇਹੀ ਹੈ, 19 ਤਰੀਕ ਨੂੰ ਸਾਡਾ ਧਰਨਾ ਹੈ, ਸ਼ਾਂਤੀਪੂਰਵਕ ਧਰਨਾ ਹੈ। ਅਸੀਂ ਪੰਜਾਬ ਪੁਲਿਸ ਦੇ ਸਹਿਯੋਗੀ ਰਹੇ ਹਾਂ, ਜ਼ਿਲ੍ਹਾ ਪੁਲਿਸ ਪਠਾਨਕੋਟ ਦੇ ਵੀ ਸਹਿਯੋਗੀ ਰਹੇ ਹਾਂ, ਔਰ ਅਸੀਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਸਾਡੀਆਂ ਭਾਵਨਾ ਹਰਟ ਹੋ ਰਹੀਆਂ, ਉਹ ਠੇਕਾ ਦੇਖੋ, ਠੇਕੇ 50 ਖੁੱਲ੍ਹੇ ਆ, ਉੱਥੇ 70 ਵੀ ਖੁੱਲ੍ਹਣ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਧਾਰਮਿਕ ਜਗ੍ਹਾ, ਸਕੂਲ ਕਾਲਜਾਂ ਦੇ ਬਾਹਰ ਇਹ ਠੇਕੇ ਨਹੀਂ ਹੋਣੇ ਚਾਹੀਦੇ।
ਬਿੰਨੀ ਵਰਮਾ ਜੀ, ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਕਿ ਜਦੋਂ ਵੀ ਸ਼ਿਵ ਸੈਨਾ ਲੀਡਰ ਆਵਾਜ਼ ਚੁੱਕਦੇ ਆ ਤੇ ਉਹ ਆਪਣੇ ਨਿੱਜੀ ਸਿਕਿਉਰਿਟੀ ਲੈਣ ਲਈ ਜਾਂ ਆਪਣੇ ਫਾਇਦੇ ਲੈਣ ਲਈ ਆਵਾਜ਼ ਚੁੱਕਦੇ ਆ ਔਰ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ। ਜਦੋਂ ਉਹਨਾਂ ਦਾ ਕੰਮ ਨਿਕਲ ਜਾਂਦਾ, ਉਹਦੇ ਬਾਅਦ ਸ਼ਿਵ ਸੈਨਾ ਜਿਹੜੀ ਹੈ ਟੋਪੀ ਬੰਨ੍ਹ ਕੇ ਬਹਿ ਜਾਂਦੀ ਹੈ।
ਮੈਂ ਕਹਿ ਰਿਹਾ ਕਿ ਉਹ ਸ਼ਿਵ ਸੈਨਾ ਦਾ ਨਾਮ ਦੱਸੋ ਨਾ, ਕਿਹੜਾ ਵਿਅਕਤੀ ਹੈ, ਨਾਮ ਦੱਸੋ, ਫਿਰ ਮੈਂ ਉਹਦੇ ਵਿਚਾਰ ਕਰਾਂ, ਉਹਦੇ ਗੱਲ ਕਰਾਂ।
ਮੈਨੂੰ ਇਹ ਦੇਖੋ ਨਿਤਿਨ ਜੀ, ਗੱਲ ਇਹ ਨਹੀਂ ਹੈਗਾ ਕਿ ਆਪਾਂ ਕਿਸੇ ਸ਼ਿਵ ਸੈਨਿਕ ਤੇ ਆਰੋਪ ਲਾ ਸਕਦੇ ਹਾਂ, ਜਾਂ ਤੇ ਆਪਾਂ ਕੁਝ ਦੇਖਿਆ ਫਿਰ ਤੁਸੀਂ ਮੇਰਾ ਨਾਮ, ਉਹਦਾ ਨਾਮ ਉਜਾਗਰ ਕਰੋ, ਫਿਰ ਆਪਾਂ ਉਸ ਤੇ ਵਿਚਾਰ ਕਰੀਏ। ਪਰ ਸਾਡੇ ਸ਼ਿਵ ਸੈਨਿਕ ਜਿਹੜੇ ਵੀ ਹੈਗੇ ਆ, ਉਹ ਹਿੰਦੂ ਤੱਤਵ ਦੀ ਆਵਾਜ਼ ਚੱਕਦੇ ਆ ਔਰ ਜਿੱਥੇ ਜਿੱਥੇ ਹਿੰਦੂ ਤੱਤਵ ਦੀ ਆਵਾਜ਼ ਚੁੱਕੇਗੀ, ਬਿੰਨੀ ਬਰਮਾ ਉਹਦੇ ਨਾਲ ਖੜਾ ਔਰ ਹਮੇਸ਼ਾ ਖੜਾ ਰਹੇਗਾ।
ਦੇਖਣ ਨੂੰ ਮਿਲਦਾ ਕਿ ਮਾਧੋਪੁਰ ਦੇ ਉੱਤੇ ਹੁਣ ਨਾਕਾ ਲਗਾ ਦਿੱਤਾ ਗਿਆ, ਜਿਹੜਾ ਪਸ਼ੂਆਂ ਦਾ ਨਾਕਾ ਲਗਾ ਦਿੱਤਾ ਗਿਆ।
ਬਿਲਕੁਲ।
ਪਿਛਲੇ ਦਿਨ ਵੀ ਤੁਹਾਡੇ ਧਿਆਨ ਚ ਆਇਆ ਕਿ ਨਾਕਾ ਲਗਾ ਦਿੱਤਾ ਗਿਆ।
ਬਿਲਕੁਲ।
ਕਿਆ ਜਾਇਜ਼ ਨਾਕਾ ਉਹ?
ਦੇਖੋ, ਜਾਇਜ਼ ਨਜਾਇਜ਼ ਦੱਸਣਾ ਇਹ ਪ੍ਰਸ਼ਾਸਨ ਦਾ ਕੰਮ ਹੈ। ਸਾਨੂੰ ਜਦ ਤੱਕ ਪਤਾ ਲੱਗਾ ਸੀ, ਆਪਾਂ ਡਟ ਕੇ ਵਿਰੋਧ ਕੀਤਾ ਸੀ ਕਿ ਜਿਹੜੀ ਪਸ਼ੂ ਪਾਤ ਦੀ ਪਰਚੀ ਹੈ ਉਹ ਮੰਡੀਆਂ ਦੇ ਵਿੱਚ ਲੱਗਦੀ ਹੈ, ਜਦ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਮੇਰੀ ਦੁਕਾਨ ਦੇ ਬਾਹਰ ਉਹਨੂੰ ਬਣਾ ਕੇ ਤੇ ਇੱਥੇ ਪਰਚੀ ਕੱਟਣ ਲੱਗ ਜਾਏ, ਇਦਾਂ ਨਹੀਂ ਹੁੰਦਾ। ਪਰ ਅਸੂਲਾਂ ਦੇ ਆਧਾਰ ਤੇ ਸਾਡਾ ਪ੍ਰਸ਼ਾਸਨ ਦਾ ਕੰਮ ਹੈ, ਜਿੱਥੇ ਨਜਾਇਜ਼ ਹੈ। ਸਾਡੇ ਮੁੱਖ ਮੰਤਰੀ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਭ੍ਰਿਸ਼ਟਾਚਾਰ ਖਤਮ ਹੋਣਾ ਚਾਹੀਦਾ। ਜੇ ਭ੍ਰਿਸ਼ਟਾਚਾਰ ਖਤਮ ਹੋਣਾ ਚਾਹੀਦਾ ਤੇ ਇਹ ਵੀ ਗੱਲ ਦੇਖਣੀ ਚਾਹੀਦੀ ਹੈ, ਜਿੱਥੇ ਨਜਾਇਜ਼ ਕਾਰੋਬਾਰ ਹੋ ਰਿਹਾ ਉਹਦੇ ਤੇ ਰੋਕ ਲਾਉਣੀ ਚਾਹੀਦੀ ਹੈ। ਜੇ ਜਾਇਜ਼ ਹੈ ਤੇ ਦੁਨੀਆ ਦੇ ਸਾਹਮਣੇ ਉਹਨੂੰ ਦੱਸੋ, ਦੁਨੀਆ ਦੇ ਸਾਹਮਣੇ ਪੇਸ਼ ਕਰੋ ਕਿ ਇਹ ਜਿਹੜਾ ਖੋਲਿਆ ਗਿਆ ਮੋਰਚਾ ਇਹ ਜਾਇਜ਼ ਹੈ, ਇਹਦੇ ਇਹ ਕਾਗਜ਼ਾਤ ਹੈ, ਇਹਦੇ ਵਿੱਚ ਇਹ ਲਿਖਿਆ ਕਿ ਪਸ਼ੂ ਪਾਤ ਦੀ ਪਰਚੀ ਮਾਧੋਪੁਰ 'ਚ ਕੱਟੀ ਜਾ ਸਕਦੀ ਹੈ। ਉਹ ਦੱਸਣ ਨਾ, ਮੈਂ ਥੋੜੀ ਦੱਸਣੇ, ਉਹਨਾਂ ਨੇ ਦੱਸਣੇ ਆ।
ਉਹਦੀ ਆੜ ਦੇ ਵਿੱਚ ਕਾਫੀ ਕੰਮ ਹੁੰਦੇ, ਦੇਖਣ ਨੂੰ ਮਿਲਦਾ ਕਿ ਕਾਫੀ ਜਗ੍ਹਾ ਗਈਆਂ ਫੜੀਆਂ ਜਾਂਦੀਆਂ ਔਰ ਕਾਫੀ ਜਗ੍ਹਾ ਗਊ ਤਸਕਰੀ ਵੀ ਹੁੰਦੀ ਹੈ। ਤੇ ਸ਼ਿਵ ਸੈਨਾ ਦੇ ਵਾਸਤੇ ਕੀ ਕਰਦੀ ਪਈ ਹੈ?
ਦੇਖੋ, ਸ਼ਿਵ ਸੈਨਾ ਸਮਾਜ ਲਈ ਵਚਨਬੱਧ ਹੈ। ਜਿੱਥੇ ਜਿੱਥੇ ਨਜਾਇਜ਼ ਕੰਮ ਹੋਏਗਾ, ਮੈਨੂੰ ਨਹੀਂ ਪਤਾ ਕੋਈ ਬੋਲਦਾ ਜਾਂ ਨਹੀਂ ਬੋਲਦਾ, ਪਰ ਤੁਹਾਡਾ ਭਰਾ ਐਡਾ ਸક્ષਮ ਹੈਗਾ, ਜਿੱਥੇ ਨਜਾਇਜ਼ ਕੰਮ ਹੋਊਗਾ ਪਹਿਲ ਦੇ ਆਧਾਰ ਤੇ ਬਾਤ ਚੱਕੂਗਾ, ਨਾ ਕਿਸੇ ਦਾ ਡਰ ਨਾ ਕਿਸੇ ਦਾ ਖੌਫ। ਕਿਉਂਕਿ ਜਿੱਥੇ ਧਰਮ ਦੀ ਗੱਲ ਆਏਗੀ, ਜਿੱਥੇ ਸਾਡੀ ਦੇਵੀ ਦੇਵਤਿਆਂ ਦੀ ਗੱਲ ਆਏਗੀ, ਗਊ ਮਾਤਾ ਨੂੰ ਅਸੀਂ ਮਾਤਾ ਦਾ ਦਰਜਾ ਦਿੰਦੇ ਹਾਂ। ਤੁਹਾਨੂੰ ਇਹ ਵੀ ਪਤਾ ਹੋਏਗਾ ਪਹਿਲੇ ਫਗਵਾੜੇ ਦੇ ਵਿੱਚ ਕਿਸ ਤਰ੍ਹਾਂ ਗਊ ਮਾਤਾ ਦੀ ਹੱਤਿਆ ਕੀਤੀ ਜਾਂਦੀ ਹੈ, ਉਹਦੇ ਬਾਅਦ ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਗਊ ਮਾਸ ਫੜਿਆ ਜਾਂਦਾ ਹੈ ਔਰ ਜਿੱਥੇ ਸਰਕਾਰਾਂ ਗਊ ਟੈਕਸ ਤੇ ਪਰਚੀ ਤੇ ਕੱਢ ਲਈ ਹੈ ਪਰ ਗਊਆਂ ਦੀ ਰਖਵਾਲੀ ਨਹੀਂ ਕਰ ਰਹੀ, ਗਊਆਂ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ। ਇਹ ਗੱਲ ਨਹੀਂ ਹੋਣੀ ਚਾਹੀਦੀ, ਸਰਕਾਰ ਨੂੰ ਸੋਚਣਾ ਚਾਹੀਦਾ। ਉਹਨਾਂ ਹੀ ਸਮਰਥਨ ਸਰਕਾਰ ਬਣਾਉਣ ਦੇ ਵਿੱਚ ਹਿੰਦੂ ਸਮਾਜ ਦਾ ਰਿਹਾ ਔਰ ਹਿੰਦੂ ਸਮਾਜ ਨੇ ਵੱਧ ਚੜ ਕੇ ਸਰਕਾਰ ਦਾ ਸਾਥ ਵੀ ਦਿੱਤਾ। ਜਿੱਥੇ ਗੱਲ ਸਾਡੀ ਗਊ ਮਾਤਾ ਦੀ ਆਏਗੀ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ।
ਅੰਮ੍ਰਿਤਸਰ ਦੀ ਗੱਲ ਕਰ ਲਈਏ, ਗੁਰੂਆਂ ਨਗਰੀ ਹੈ, ਲੇਕਿਨ ਇੱਡਾ ਵੱਡੀਆਂ ਗਊਆਂ ਦਾ ਉੱਥੇ ਮਾਸ ਮਿਲਣਾ ਔਰ ਪੈਕਿੰਗ ਮਿਲਣਾ, ਕਿਵੇਂ ਦੇਖਦੇ ਹੋ ਉਹਨੂੰ?
ਇਹ ਬੜੀ ਸ਼ਰਮ ਦੀ ਗੱਲ ਹੈ। ਅਸੀਂ ਜਦੋਂ ਇਹ ਚੀਜ਼ ਵੇਖੀ, ਗੁਰੂ ਰਾਮਦਾਸ ਜੀ ਦੀ ਧਰਤੀ ਜਿਹੜੀ ਬੜੀ ਪਵਿੱਤਰ ਧਰਤੀ ਮੰਨੀ ਗਈ ਹੈ, ਜਿੱਥੇ ਹਜ਼ਾਰੋਂ ਲੋਕ, ਕਰੋੜਾਂ ਲੋਕ ਨਤਮਸਤਕ ਹੋਣ ਆਉਂਦੇ ਆ ਔਰ ਉੱਥੇ ਇਹੋ ਜਿਹੀ ਚੀਜ਼ ਮਿਲਣਾ ਬੜੀ ਸ਼ਰਮ ਦੀ ਗੱਲ ਹੈ ਔਰ ਪ੍ਰਸ਼ਾਸਨ ਦੇ ਧਿਆਨ 'ਚ ਹੀ ਨਹੀਂ।
ਮੈਨੂੰ ਇੱਕ ਗੱਲ ਦੱਸੋ, ਜਿਹੜਾ ਬੰਦਾ 2 ਨੰਬਰ ਦਾ ਕੰਮ ਕਰਦਾ ਹੈ, ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਨੂੰ ਉਹਦੀ ਨਿਗਾਹ ਹੁੰਦੀ ਹੈ ਕਿ ਇਹ ਬੰਦਾ ਵਿਅਕਤੀ ਜਿਹੜਾ ਇਹ ਕੰਮ ਕਰ ਰਿਹਾ ਹੈ। ਉੱਥੇ ਐਡੀ ਵੱਡੀ ਫੈਕਟਰੀ ਮਿਲਣਾ, ਉਹਦੇ ਮੰਤਰੀ ਦਾ ਧਿਆਨ ਨਹੀਂ, ਐਮਐਲਏ ਦਾ ਧਿਆਨ ਨਹੀਂ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਉਹ ਗਊ ਰਕਸ਼ਕ ਦਲ ਵਾਲੇ ਸਤੀਸ਼ ਜੀ ਰਾਜਪੁਰਾ ਤੋਂ ਚੱਲ ਕੇ ਆਏ ਨੇ, ਰਾਜਪੁਰਾ ਤੋਂ ਚੱਲ ਕੇ ਸਾਡੇ ਕਈ ਸ਼ਿਵ ਸੈਨਿਕ ਅੰਮ੍ਰਿਤਸਰ ਦੇ ਉਹਨਾਂ ਨਾਲ ਖਲੋਤੇ ਨੇ। ਉੱਥੇ ਜਾ ਕੇ ਵੇਖਿਆ ਕਿ ਇਹ ਹਰਕਤ ਹੋਈ ਹੈ। ਬਹੁਤ ਨਿੰਦਣਯੋਗ ਗੱਲ ਹੈ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਸਰਕਾਰ ਨੂੰ ਹਿੰਦੂ ਸਮਾਜ ਵੱਲ ਵੀ ਸੋਚਣਾ ਚਾਹੀਦਾ ਹੈ ਕਿ ਬਿਲਕੁਲ ਮੈਂ ਮੰਨਦਾ ਇਸ ਗੱਲ ਨੂੰ, ਪੰਜਾਬ 'ਚ ਗਿਣਤੀ ਹਿੰਦੂ ਸਮਾਜ ਦੀ ਘੱਟ ਹੈ, ਪਰ ਹਿੰਦੂ ਸਮਾਜ ਦੇ ਮੁੱਦਿਆਂ ਤੇ ਵੀ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ।
ਦੇਖਣ ਨੂੰ ਮਿਲਦਾ ਕਿ ਜਗ੍ਹਾ ਜਗ੍ਹਾ ਤੇ ਕਿਹੜੀ ਗਊ ਮਾਤਾ ਸਾਡੀ ਕੂੜਾ ਖਾਂਦੀ ਨਜ਼ਰ ਆਉਂਦੀ ਹੈ, ਲੇਕਿਨ ਕਾਫੀ ਜ਼ਿਆਦਾ ਕਿਹੜੇ ਗਊ ਰਕਸ਼ਾ ਬਣਾਈ ਗਈਆਂ, ਗਊ ਸਮਿਤੀਆਂ ਬਣਾਈਆਂ ਗਈਆਂ, ਗਊਸ਼ਾਲਾ ਬਣਾਈਆਂ ਗਈਆਂ, ਲੇਕਿਨ ਉੱਥੇ ਕਿਹੜੀਆਂ ਦੁਧਾਰੂ ਗਾਈਆਂ ਹੁੰਦੀਆਂ, ਦੂਜੀਆਂ ਗਾਈਆਂ ਕਿ ਨਹੀਂ ਹੁੰਦੀਆਂ।
ਇਹ ਵੀ ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਗਊਸ਼ਾਲਾ ਵਾਲੇ ਇਹ ਗੱਲ ਨੂੰ ਬਹੁਤ ਵਾਚ ਕਰਦੇ ਆ ਕਿ ਕਿਹੜੀ ਗਾਂ ਦੁੱਧ ਦੇਣ ਵਾਲੀ ਹੈ ਔਰ ਕਿਹੜੀ ਦੂਸਰੀ ਹੈ। ਪਰ ਮੈਂ ਉਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰ ਰਿਹਾ, ਜੇ ਤੁਸੀਂ ਸੇਵਾ ਕਰਨ ਦੇ ਵਿੱਚ ਇੱਛੁਕ ਹੋ ਤੇ ਸੇਵਾ ਤਨ ਨਾਲ ਮਨ ਨਾਲ ਨਿਭਾਈ ਜਾਵੇ, ਉਹਦੇ ਵਿੱਚ ਕੋਈ ਫਾਇਦਾ ਨਾ ਵੇਖਿਆ ਜਾਵੇ ਕਿ ਉਹਦੇ ਵਿੱਚ ਕੋਈ ਫਾਇਦਾ। ਜੇ ਸੇਵਾ ਕਰਨੀ ਹੈ ਤੇ ਤਨ ਮਨ ਨਾਲ ਕੀਤੀ ਜਾਵੇ ਤਾਂ ਕਿ ਉਹ ਜਿਹੜੀ ਸੇਵਾ ਤੁਹਾਨੂੰ ਲੋਕ ਜਾਣਨ ਕਰੇ, ਤੁਹਾਨੂੰ ਲੋਕ ਤੁਹਾਨੂੰ ਪਹਿਚਾਨੇ ਕਿ ਵਾਕਈ ਵਿੱਚ ਇਹ ਵਿਅਕਤੀ ਜਿਹੜਾ ਸੇਵਾਦਾਰ ਹੈ। ਜੇ ਆਪਣੇ ਫਾਇਦੇ ਲਈ ਕੋਈ ਬੰਦਾ ਇਸ ਚੀਜ਼ ਨੂੰ ਸੇਵਾ ਕਰਨ ਦੇ ਵਿੱਚ ਨਾਮ ਗਊਆਂ ਦਾ ਲੈ ਕੇ ਆਪਣੇ ਅੰਦਰ ਫਾਇਦੇ ਲਈ ਕੰਮ ਕਰੇਗਾ ਤਾਂ ਉਹਦਾ ਵਿਰੋਧ ਡਟ ਕੇ ਕੀਤਾ ਜਾਏਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬਿੰਨੀ ਵਰਮਾ ਜੀ ਨੇ ਦੱਸਿਆ, ਆਪਣਾ ਪ੍ਰਤੀਕਿਰਿਆ ਦੱਸਿਆ। ਹੁਣ ਦੇਖਣ ਵਾਲੀ ਗੱਲ ਤੇ ਇਹ ਹੋ ਗਈ, ਪ੍ਰਸ਼ਾਸਨ ਵੱਲੋਂ ਐਕਸ਼ਨ ਲਿਆ ਜਾਂਦਾ ਜਾਂ ਗੱਲਾਂ ਦੇ ਵਿੱਚ ਹੀ ਜਿਵੇਂ ਦਾ ਤਿਵੇਂ ਟਾਲ ਜਾਂਦੇ ਆ।